ਹਾਂ ਕਿ ਤੁਸੀਂ ਸਾਰੇ ਜਣੇ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਜਮਾਤਾ ਮਾਤਾ ਮਹਾਰਾਣੀ ਜਿੰਦ ਕੌਰ ਜੀ ਬਾਰੇ। ਤੇ ਆਪ ਸਭ ਜਾਣਦੇ ਹੋਵੋਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਧਰਮ ਪਤਨੀ ਮਹਾਰਾਣੀ ਜਿੰਦ ਕੌਰ ਜੀ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰੀ ਜਾਣਕਾਰੀ ਜ਼ਰੂਰ ਸੁਣੋਗੇ, ਕਿਉਂਕਿ ਅੱਜ ਦੇ ਟਾਈਮ ਦੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਬਿਲਕੁਲ ਵੀ ਨਹੀਂ ਪਤਾ ਹੈਗਾ, ਕਿਉਂਕਿ ਸਾਡੇ ਲਾਸਟ ਜਿਹੜੇ ਆਖਰੀ ਮਹਾਰਾਣੀ ਸੀਗੇ ਸਾਡੇ ਸਮਰਾਜ ਦੇ। ਜੇ ਆਪਾਂ ਗੱਲ ਕਰੀਏ ਮਹਾਰਾਣੀ ਜਿੰਦ ਕੌਰ ਜੀ ਦੇ ਜਨਮ ਬਾਰੇ, ਤੇ ਉਹਨਾਂ ਦਾ ਜਨਮ ਅਠਾਰਾਂ ਸੌ ਅਠਾਰਾਂ ਈਸਵੀ ਨੂੰ ਸਿੱਖ ਸਮਰਾਜ ਵਿੱਚ ਹੋਇਆ ਸੀ, ਜਿਹੜਾ ਕਿ ਗੁਜਰਾਂਵਾਲੇ ਦੇ ਸਿਆਲਕੋਟ ਜ਼ਿਲ੍ਹੇ ਦਾ ਚਿਚਰਵਾਲੀ ਪਿੰਡ, ਜੋ ਕਿ ਹੁਣ ਪਾਕਿਸਤਾਨ ਵਿੱਚ ਆ, ਸਰਦਾਰ ਮੰਨਾ ਸਿੰਘ ਤੇ ਮਾਤਾ ਜੀ ਕੌਰ ਦੇ ਘਰ ਹੋਇਆ ਸੀ। ਜਿੰਦ ਕੌਰ ਆਪਣੇ ਮਾਤਾ ਪਿਤਾ ਦੀ ਤੀਜੀ ਧੀ ਸਨ। ਉਹਨਾਂ ਦੀਆਂ ਦੋ ਹੋਰ ਵੱਡੀਆਂ ਭੈਣਾਂ ਸੀ ਤੇ ਇਹ ਤੀਜੇ ਸਥਾਨ ਤੇ ਸੀ। ਕਿਹਾ ਜਾਂਦਾ ਹੈ ਕਿ ਜਿਹੜੇ ਮਾਤਾ ਜਿੰਦ ਕੌਰ ਜੀ ਸਨ, ਉਹ ਬਹੁਤ ਜ਼ਿਆਦਾ ਖੂਬਸੂਰਤ ਸੀ, ਬਹੁਤ ਸੋਹਣੇ ਸੀਗੇ, ਤੇ ਜਿਸ ਕਰਕੇ ਉਹਨਾਂ ਨੂੰ ਚੰਨ ਚੰਨ ਕਿਹਾ ਜਾਂਦਾ ਸੀਗਾ ਛੋਟੇ ਹੁੰਦਿਆਂ। ਤੇ ਉਹਨਾਂ ਦੇ ਪਿਤਾ ਮੰਨਾ ਸਿੰਘ ਲਾਹੌਰ ਦਰਬਾਰ ਦੇ ਵਿੱਚ ਨਾ ਸ਼ਾਹੀ ਕੈਨਲ ਵਿੱਚ ਕੇਅਰ ਟੇਕਰ ਦੀ ਜੋਬ ਕਰਦੇ ਸੀਗੇ, ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਉਹਨਾਂ ਨੂੰ ਵਿਆਹ ਦਾ ਨਿਮੰਤਰਣ ਭੇਜਿਆ ਸੀ, ਤੇ ਉਹਨਾਂ ਦਾ ਵਿਆਹ ਅਠਾਰਾਂ ਸੌ ਪੈਂਤੀ ਈਸਵੀ ਨੂੰ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ। ਤੇ ਜੇ ਗੱਲ ਕਰੀਏ ਉਹਨਾਂ ਦੀ ਸੰਤਾਨ ਬਾਰੇ, ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੱਠ ਪੁੱਤਰ ਸਨ, ਜਿਨ੍ਹਾਂ ਵਿੱਚੋਂ ਅੱਜ ਕੋਈ ਵੀ ਮਹਾਰਾਜਾ ਰਣਜੀਤ ਸਿੰਘ ਦਾ ਵਾਰਿਸ ਨਹੀਂ ਹੈਗਾ। ਅੱਠ ਪੁੱਤਰ ਸਨ। ਪਹਿਲੇ ਖੜਕ ਸਿੰਘ ਜੀ, ਈਸ਼ਰ ਸਿੰਘ, ਸ਼ੇਰ ਸਿੰਘ, ਤਾਰਾ ਸਿੰਘ, ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਸੁਲਤਾਨਾ ਸਿੰਘ, ਦਲੀਪ ਸਿੰਘ। ਤੁਸੀਂ ਇੱਕ ਗੱਲ ਨੋਟ ਕਰਿਓ ਕਿ ਸਾਰੇ ਨਾਮ ਕਿੰਨੇ ਯੂਨੀਕ ਆ, ਜਿਹੜੇ ਕਿ ਅੱਜ ਅਸੀਂ ਬੱਚਿਆਂ ਦੇ ਬਿਲਕੁਲ ਨਹੀਂ ਰੱਖਦੇ ਹੈਗੇ। ਬੱਚਿਆਂ ਦੇ ਨਾਮ ਅੱਜ ਕੱਲ੍ਹ ਵਿਗਾੜ ਕੇ ਇਹੋ ਜਿਹੇ ਕਰ ਦਿੱਤੇ ਆ ਕਿ ਉਹ ਫਿਲਮੀ ਐਕਟਰਸ ਜਿਹੜੇ ਆ, ਉਹਨਾਂ ਦੇ ਨਾਵਾਂ ਦੇ ਨਾਲ ਬੱਚਿਆਂ ਨੂੰ ਜਾਣਿਆ ਜਾਂਦਾ ਆ ਹੁਣ ਦੇ ਸਮੇਂ ਦੇ ਵਿੱਚ, ਜੋ ਕਿ ਬਿਲਕੁਲ ਚੰਗਾ ਨਹੀਂ ਲੱਗਦਾ। ਇਹ ਜਿਹੜੇ ਨਾਮ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ ਨਾ, ਖੜਕ ਸਿੰਘ, ਤਾਰਾ ਸਿੰਘ, ਈਸ਼ਰ ਸਿੰਘ, ਸ਼ੇਰ ਸਿੰਘ, ਦਲੀਪ ਸਿੰਘ। ਮਹਾਰਾਜਾ ਖੜਕ ਸਿੰਘ ਜੋ ਸੀਗੇ, ਉਹ ਮਹਾਰਾਣੀ ਰਾਜ ਕੌਰ ਦੀ ਕੁੱਖ 'ਚੋਂ ਜਨਮ ਲਿਆ ਸੀ ਉਹਨਾਂ ਨੇ। ਤੇ ਜੇ ਗੱਲ ਕਰੀਏ ਮਹਾਰਾਜਾ ਰਣਜੀਤ ਦਲੀਪ ਸਿੰਘ ਜੀ ਦੀ, ਤੇ ਉਹਨਾਂ ਦਾ ਜਨਮ ਛੇ ਸਤੰਬਰ ਅਠਾਰਾਂ ਸੌ ਅਠੱਤੀ ਨੂੰ ਹੋਇਆ ਸੀ। ਤੇ ਮਹਾਰਾਜਾ ਦਲੀਪ ਸਿੰਘ ਜੀ ਪੰਜਾਬ ਦੇ ਅੰਤਿਮ ਤੇ ਆਖਰੀ ਮਹਾਰਾਜਾ ਸੀਗੇ, ਜਿਨ੍ਹਾਂ ਦੇ ਕੋਲ ਕੋਹੇਨੂਰ ਦਾ ਹੀਰਾ ਸੀ, ਜੋ ਕਿ ਇਸ ਟਾਈਮ ਲੰਡਨ ਦੇ ਵਿੱਚ ਪਿਆ ਹੋਇਆ ਆ। ਔਰ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਆ ਸਾਡੇ ਲਈ, ਸਾਡੀ ਕੌਮ ਦੇ ਲਈ। ਔਰ ਮਹਾਰਾਣੀ ਜਿੰਦ ਕੌਰ ਜੀ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਔਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਅਗਰ ਤੁਹਾਨੂੰ ਮਹਾਰਾਣੀ ਜਿੰਦ ਕੌਰ ਬਾਰੇ ਹੋਰ ਜਾਣਕਾਰੀ ਚਾਹੀਦੀ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਹੋਇਆ, ਕਿਵੇਂ ਹੋਇਆ, ਤੇ ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਦੇ ਲਈ ਤੁਹਾਨੂੰ ਮੈਨੂੰ ਕਮੈਂਟ ਕਰਨਾ ਪਊਗਾ। ਤੇ ਦੂਸਰੀ ਗੱਲ ਕਿ ਮੈਨੂੰ ਇੰਨਾ ਜ਼ਰੂਰ ਦੱਸਿਓ ਕਿ ਉਹਨਾਂ ਦੇ ਪਹਿਲੇ ਬੱਚੇ ਦਾ ਨਾਮ ਕੀ ਸੀਗਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਹਿਲਾ ਬੇਟਾ ਸੀ, ਉਹਨਾਂ ਦਾ ਨਾਮ ਕੀ ਸੀਗਾ, ਉਹ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਅੱਜ ਦੀ ਕਹਾਣੀ, ਨਹੀਂ ਕਹਿ ਸਕਦੇ ਆਪਾਂ ਇਹਨੂੰ, ਇਹ ਜਿਹੜਾ ਮੇਰਾ ਅੱਜ ਦਾ ਵਿਸ਼ਾ ਸੀਗਾ, ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ, ਉਮੀਦ ਕਰਦੇ ਹਾਂ। ਸੋ ਇਸੇ ਉਮੀਦ ਦੇ ਨਾਲ ਮਿਲਦੇ ਹਾਂ ਕਿਸੇ ਅਗਲੀ ਅਸੀਂ ਸਟੋਰੀ, ਕਿਸੇ ਕਹਾਣੀ, ਕਿਸੇ ਵਿਸ਼ੇਸ਼ ਟੋਪਿਕ 'ਤੇ। ਸੋ ਆਪ ਸਭ ਜੀ ਦਾ।